ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦਿਨ ਐਤਵਾਰ ਹੈ ਔਰ ਅੱਜ ਆਪਾਂ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਦੱਸਣ ਜਾ ਰਹੇ ਹਾਂ ਜਿਹੜੀਆਂ ਤੁਸੀਂ ਰੋਜ਼ਾਨਾ ਖਾਣੀਆਂ ਨੇ। ਇਹ ਖਾਣ ਨਾਲ ਤੁਹਾਡੇ ਜਿਹੜਾ ਗੋਡਿਆਂ ਦਾ ਦਰਦ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹੀ ਚੀਜ਼ਾਂ ਅਸੀਂ ਆਪਣੇ ਪੇਸ਼ੈਂਟਸ ਨੂੰ ਦੱਸਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਇਹ ਚੀਜ਼ਾਂ ਤੋਂ ਸ਼ੁਰੂ ਕਰੋ ਔਰ ਗੋਡਿਆਂ ਦੇ ਦਰਦ ਤੋਂ ਛੁਟਕਾਰਾ ਪਾਓ। ਪਹਿਲਾਂ ਕੀ ਹੁੰਦਾ ਸੀ, ਪਚਵੰਜਾ ਸਾਲ ਜਾਂ ਕਹਿ ਲਓ ਅਠਵੰਜਾ ਸਾਲ ਤੋਂ ਬਾਅਦ ਗੋਡਿਆਂ 'ਚ ਦਰਦ ਹੋਣਾ ਸ਼ੁਰੂ ਹੁੰਦਾ ਸੀ, ਗੋਡਿਆਂ 'ਤੇ ਜਿਹੜਾ ਗੈਪ ਆ ਉਹ ਘਟਣਾ ਸ਼ੁਰੂ ਹੁੰਦਾ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦੀ ਉਮਰ ਪੈਂਤੀ ਸਾਲ, ਅਠੱਤੀ ਸਾਲ, ਚਾਲੀ ਸਾਲ, ਇੰਨੇ ਕੁ ਉਮਰ ਤੋਂ ਗੋਡੇ ਦਰਦ ਹੋਣੇ ਸ਼ੁਰੂ ਹੋ ਗਏ ਨੇ। ਸੋ ਕਾਰਨ ਕੀ ਬਣਦਾ? ਡਾਈਟ ਦਾ। ਆਪਾਂ ਦੁੱਧ ਪੀਣੋਂ ਹਟ ਗਏ, ਦਹੀਂ ਖਾਣੋਂ ਹਟ ਗਏ, ਲੱਸੀ ਪੀਣੋਂ ਹਟ ਗਏ, ਡਾਇਰੀ ਪ੍ਰੋਡਕਟਸ ਜਮਾਂ ਹੀ ਬੰਦ ਕਰ ਦਿੱਤੇ ਨੇ, ਜਿਸ ਕਰਕੇ ਜਿਹੜਾ ਆਪਾਂ ਨੂੰ ਪ੍ਰੋਟੀਨ ਚਾਹੀਦਾ ਹੁੰਦਾ ਮਸਲਸ ਨੂੰ ਪੂਰਾ ਨਹੀਂ ਹੁੰਦਾ, ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ ਔਰ ਆਪਣੇ ਗੋਡਿਆਂ ਦੇ ਵਿੱਚ ਗੈਪ ਘਟਣਾ ਸ਼ੁਰੂ ਹੋ ਜਾਂਦਾ ਔਰ ਆਪਣੇ ਦਰਦ ਦਾ ਲੈਵਲ ਵੀ ਵਧਣਾ ਸ਼ੁਰੂ ਹੋ ਜਾਂਦਾ। ਸੋ ਅੱਗੇ ਆਪਾਂ ਸਾਈਕਲ ਚਲਾਉਂਦੇ ਸੀ, ਹੁਣ ਆਪਾਂ ਸਾਈਕਲ ਵੀ ਨਹੀਂ ਚਲਾਉਂਦੇ, ਆਪਾਂ ਹਮੇਸ਼ਾ ਜਾਂ ਸਕੂਟੀ ਤੇ ਜਾਂਦੇ ਹਾਂ ਜਾਂ ਗੱਡੀ ਤੇ ਜਾਂਦੇ ਹਾਂ। ਸੋ ਅਗਰ ਤੁਸੀਂ ਨੇੜੇ ਕਿਤੇ ਕੰਮ ਜਾਣਾ ਹੁੰਦਾ ਤੁਰ ਕੇ ਜਾਇਆ ਕਰੋ ਜਾਂ ਸਾਈਕਲ ਚਲਾ ਕੇ ਜਾਇਆ ਕਰੋ, ਉਸ ਨਾਲ ਆਪਣੇ ਲੱਤਾਂ ਦੀਆਂ ਐਕਸਰਸਾਈਜ਼ਾਂ ਹੁੰਦੀਆਂ ਰਹਿੰਦੀਆਂ ਨੇ, ਬਹੁਤ ਜ਼ਰੂਰੀ ਹੈ। ਔਰ ਰੋਜ਼ਾਨਾ ਤੁਸੀਂ ਦਸ ਤੋਂ ਬਾਰਾਂ ਗਲਾਸ ਪਾਣੀ ਵੀ ਪੀਣਾ ਸ਼ੁਰੂ ਕਰੋ। ਡੀਹਾਈਡਰੇਸ਼ਨ ਵੀ ਗੋਡੇ ਦਰਦ ਦਾ ਬਹੁਤ ਵੱਡਾ ਕਾਰਨ ਹੈ। ਡੀਹਾਈਡਰੇਸ਼ਨ ਮਤਲਬ ਪਾਣੀ ਦੀ ਜਦੋਂ ਆਪਣੇ ਸਰੀਰ ਦੇ ਵਿੱਚ ਘਾਟ ਹੋ ਜਾਂਦੀ ਹੈ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਬੱਸ ਸਟੈਂਡ ਦੇ ਨਾਲ ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਵਿੱਚ ਚੌਂਹਠ ਨੰਬਰ ਤੇ ਸਾਡਾ ਕਲੀਨਿਕ ਹੈ। ਔਰ ਇੰਸਟਾਗ੍ਰਾਮ ਤੇ ਸਾਡੀਆਂ ਦੋ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ, ਉੱਥੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ, ਉੱਥੇ ਅਸੀਂ ਲਾਈਵ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ YouTube ਤੇ ਡਾਕਟਰ ਗੁਰਸ਼ੇਰ ਬਲੌਗਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਕੰਮ ਦੀ ਗੱਲ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲਾਂ ਜਿਹੜੀ ਕੰਮ ਦੀ ਗੱਲ ਹੈ ਉਹ ਇਹ ਹੈ ਵੀ ਸਵੇਰੇ ਜਦੋਂ ਤੁਸੀਂ ਬ੍ਰੇਕਫਾਸਟ ਤੋਂ ਪਹਿਲਾਂ ਇੱਕ ਤਾਂ ਸਵੇਰੇ ਚਾਹ ਦਾ ਟਾਈਮ ਹੋ ਜਾਂਦਾ, ਪਾਣੀ ਦਾ ਟਾਈਮ ਹੋ ਜਾਂਦਾ, ਪਰ ਸਵੇਰੇ ਤੁਸੀਂ ਬ੍ਰੇਕਫਾਸਟ ਤੋਂ ਪਹਿਲਾਂ ਤੁਸੀਂ ਮਖਾਣੇ ਖਾਣੇ ਆ। ਮਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਇਸ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ। ਜੇ ਲਓ, ਉਸ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਲਓ ਔਰ ਉਸ ਦੇ ਵਿੱਚ ਮਖਾਣੇ ਰੱਖੋ ਔਰ ਉਸ ਦੇ ਵਿੱਚ ਤੁਸੀਂ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਇਸ ਨੂੰ ਫਰਾਈ ਕਰ ਲਓ ਜਾਂ ਥੋੜ੍ਹੇ ਜਿਹੇ ਪਕਾ ਲਓ। ਜਿਵੇਂ ਆਪਾਂ ਤੜਕਾ ਲਾਉਂਦੇ ਹਾਂ ਉਸੇ ਤਰ੍ਹਾਂ ਤੁਸੀਂ ਦੇਖੋ ਥੋੜ੍ਹੇ ਜਿਹੇ ਖਾਣ ਲਾਇਕ ਹੋ ਜਾਣਗੇ ਔਰ ਸਵਾਦ ਅਨੁਸਾਰ ਵੀ ਹੋ ਜਾਣਗੇ। ਤੁਸੀਂ ਘੱਟੋ ਘੱਟ ਅੱਧੀ ਕੁ ਕੌਲੀ ਮਖਾਣਿਆਂ ਦੀ ਰੋਜ਼ਾਨਾ ਖਾਣੀ ਖਾਣੀ ਹੈ, ਜਿਸ ਨੂੰ ਫੁੱਲ ਮਖਾਣੇ ਵੀ ਕਿਹਾ ਜਾਂਦਾ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਇਹ ਬੱਚਿਆਂ ਨੂੰ ਵੀ ਦਿਆ ਕਰੋ। ਬਹੁਤ ਜ਼ਿਆਦਾ ਹਾਈ ਪ੍ਰੋਟੀਨ ਇਸ ਦੇ ਵਿੱਚ ਪਾਇਆ ਜਾਂਦਾ ਹੈ ਔਰ ਇਸ ਦਾ ਕੋਈ ਸਿਹਤ ਤੇ ਨੁਕਸਾਨ ਵੀ ਨਹੀਂ ਹੁੰਦਾ। ਆਪਾਂ ਪ੍ਰੋਟੀਨ ਬਾਹਰ ਲੈ ਕੇ ਖਾਂਦੇ ਹਾਂ, ਪਰ ਉਸ ਨਾਲੋਂ ਇਹ ਜਿਹੜਾ ਨੈਚੁਰਲ ਪ੍ਰੋਟੀਨ ਆ ਇਹ ਜ਼ਿਆਦਾ ਵਧੀਆ ਹੈ। ਸੋ ਅੱਜ ਤੋਂ ਹੀ ਤੁਸੀਂ ਅੱਧੀ ਕੌਲੀ ਮਖਾਣੇ ਦੀ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ, ਮਤਲਬ ਸਵੇਰ ਦੀ ਰੋਟੀ ਖਾਣ ਤੋਂ ਪਹਿਲਾਂ ਤੁਸੀਂ ਖਾਣੀ ਹੀ ਖਾਣੀ ਹੈ। ਹੁਣ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜਾ ਤੁਸੀਂ ਸਵੇਰੇ ਬ੍ਰੇਕਫਾਸਟ ਕਰਨਾ ਉਹਦੇ ਵਿੱਚ ਇੱਕ ਦਹੀਂ ਦੀ ਕੌਲੀ ਐਡ ਕਰਨੀ ਹੈ ਔਰ ਉਹਦੇ ਵਿੱਚ ਤੁਸੀਂ ਦੋ ਚੁਟਕੀਆਂ ਪਾਉਣੀਆਂ ਨੇ। ਕਿਹੜੀ ਕਿਹੜੀ ਚੀਜ਼ ਦੀਆਂ? ਪਹਿਲੀ ਜਿਹੜੀ ਚੁਟਕੀ ਹੈ ਉਹ ਹੋ ਗਈ ਤੁਹਾਡੀ ਚੁਟਕੀ ਕਾਲੀ ਮਿਰਚ ਦੀ। ਤੁਸੀਂ ਆਪ ਹੀ ਆਪਣੇ ਸਵਾਦ ਅਨੁਸਾਰ ਨਹੀਂ, ਤੁਸੀਂ ਜਿੰਨੀ ਤੁਹਾਡੀ ਚੁਟਕੀ ਹੈ ਉਸ ਦੇ ਵਿੱਚ ਪਾ ਲੈਣੀ ਔਰ ਦੂਸਰੀ ਚੁਟਕੀ ਤੁਹਾਡੀ ਹੋ ਜਾਏਗੀ ਆਪਣੀ ਹਲਦੀ ਦੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਔਰ ਸਵੇਰੇ ਜਦੋਂ ਤੁਸੀਂ ਨਾਸ਼ਤਾ ਕਰੋਗੇ ਉਸ ਦੇ ਨਾਲ ਤੁਸੀਂ ਇਹ ਖਾਣਾ ਹੀ ਖਾਣਾ। ਕਿ ਹਲਦੀ ਹੈ ਉਹ ਕੀ ਹੋਗੀ, ਆਪਣੀ ਜਿਹੜੀ ਜਿੰਨੀ ਵੀ ਆਪਣੇ ਅੰਦਰ ਇਨਫਲੇਮੇਸ਼ਨ ਹੋਈ ਜਾਂਦੀ ਹੈ ਉਸ ਨੂੰ ਉਹ ਘੱਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਅੱਜ ਤੋਂ ਤੁਸੀਂ ਜ਼ਰੂਰ ਇਹ ਗੱਲ ਦਾ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਤੀਸਰੇ ਨੰਬਰ ਤੇ। ਤੀਸਰੇ ਨੰਬਰ ਤੇ ਕੀ ਹੈ, ਆਪਾਂ ਦੋ ਅਖਰੋਟ ਲੈ ਲੈਣੇ ਆ। ਜਿਹੜੇ ਅਖਰੋਟ ਹੋਣਗੇ ਉਹ ਰਾਤ ਨੂੰ ਤੁਸੀਂ ਪਾਣੀ 'ਚ ਭਿਉਂ ਲੈਣੇ ਆ ਔਰ ਸਵੇਰੇ ਜਦੋਂ ਤੁਸੀਂ ਨਾਸ਼ਤਾ ਕਰਨਾ ਹੈ ਔਰ ਤੁਸੀਂ ਜਦੋਂ ਸਵੇਰੇ ਉੱਠੋਗੇ, ਸਵੇਰੇ ਨਿਰਣੇ ਕਾਲਜੇ ਹੀ ਤੁਸੀਂ ਉਹ ਖਾਣੇ ਆ। ਧਿਆਨ ਨਾਲ ਸੁਣ ਲਓ, ਦੋ ਅਖਰੋਟ ਤੁਸੀਂ ਰਾਤ ਨੂੰ ਭਿਉਂ ਦੇਣੇ ਆ। ਸਵੇਰੇ ਜਦੋਂ ਤੁਸੀਂ ਉੱਠੋਗੇ, ਉੱਠ ਕੇ ਪਾਣੀ ਪੀਓ। ਪਾਣੀ ਪੀਣ ਤੋਂ ਬਾਅਦ ਜਿਹੜੀ ਸਵੇਰ ਦੀ ਚਾਹ ਲੈਂਦੇ ਆ ਜਾਂ ਦੁੱਧ ਪੀਂਦੇ ਹੋ, ਉਸ ਦੇ ਨਾਲ ਤੁਸੀਂ ਦੋ ਅਖਰੋਟ ਖਾਣੇ ਸ਼ੁਰੂ ਕਰੋ। ਇਸ ਨਾਲ ਕੀ ਹੋਏਗਾ, ਤੁਹਾਡੇ ਗੋਡਿਆਂ ਦੇ ਵਿੱਚ ਤਾਕਤ ਤਾਂ ਆਉਣੀ ਆਉਣੀ ਹੈ ਔਰ ਤੁਹਾਡੇ ਸਰੀਰ ਦੇ ਵਿੱਚ ਵੀ ਤਾਕਤ ਆਏਗੀ। ਸੋ ਅਗਰ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਨਾਲ ਦੀ ਨਾਲ ਸਾਡੀਆਂ ਗੋਡਿਆਂ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਗੋਡੇ ਦਰਦ ਤੋਂ ਰਾਹਤ ਪਾ ਸਕਦੇ ਹੋ, ਕਿਉਂਕਿ ਇਹੀ ਆਪਾਂ ਖਾਣ ਪੀਣ ਵਾਲੀਆਂ ਚੀਜ਼ਾਂ ਆਪਣੇ ਪੇਸ਼ੈਂਟਸ ਨੂੰ ਦੱਸਦੇ ਹਾਂ। ਸੋ ਅਸੀਂ ਚਾਹੁੰਦੇ ਸੀ ਅਸੀਂ ਤੁਹਾਡੇ ਨਾਲ ਵੀ ਸਾਂਝੀਆਂ ਇਹ ਜ਼ਰੂਰ ਕਰੀਏ। ਸੋ ਸਿਰਫ ਤਿੰਨ ਚੀਜ਼ਾਂ ਨੇ, ਕੋਈ ਬਾਹਲੀਆਂ ਮਹਿੰਗੀਆਂ ਚੀਜ਼ਾਂ ਨਹੀਂ, ਹਰ ਇੱਕ ਦੇ ਘਰ ਦੇ ਵਿੱਚ ਹੁੰਦੀਆਂ ਨੇ, ਹਰ ਇੱਕ ਇਨਸਾਨ ਇਸ ਨੂੰ ਖਰੀਦ ਸਕਦਾ ਹੈ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਅਗਰ ਤੁਸੀਂ ਸਾਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ ਗੋਡਿਆਂ ਰਿਗਾਰਡਿੰਗ ਜਾਂ ਕਿਸੇ ਹੋਰ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਆਹ ਤਿੰਨ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ ਨੇ ਤਾਂ ਵੀ ਸਾਨੂੰ ਦੱਸਿਓ ਔਰ ਇਸ ਦਾ ਤੁਹਾਨੂੰ ਕੀ ਕੀ ਫਾਇਦਾ ਹੋਇਆ ਇਹ ਵੀ ਸਾਨੂੰ ਦੱਸਿਓ। ਸੋ ਮਿਲਾਂਗੇ ਜਲਦ, ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।